ਜੈ ਸ਼੍ਰੀ ਭੀਮ। ਮੈਂ ਦੇਖ ਕੇ ਸਭ ਨੂੰ ਇਹ ਫੀਲ ਕੀਤਾ ਹੈ ਕਿ ਸਾਡੀ ਭਾਵਨਾ ਹਰਟ ਤੇ ਹੋਈਆਂ, ਤਾਂ ਹੀ ਸਾਰੇ ਇੱਥੇ ਪਹੁੰਚੇ ਹੈ ਔਰ ਸਾਰਿਆਂ ਦੀ ਗੱਲਾਂ ਸੁਣ ਕੇ ਮੈਂ ਆਪ ਇਮੋਸ਼ਨਲ ਹੋ ਗਿਆ ਕਿ ਯਾਰ, ਵਾਕਈ ਕੋਈ ਪ੍ਰੋਬਲਮ ਹੈ ਸਾਨੂੰ ਇੱਥੇ ਦਲਿਤ ਭਾਈਚਾਰੇ ਦੇ ਵਿੱਚ ਪ੍ਰੋਬਲਮ ਹੈ। ਤੁਸੀਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਵੀ ਤੁਹਾਡੇ ਹੱਕ ਵਿੱਚ ਬਿਆਨ ਨਹੀਂ ਦਿੰਦੇ। ਮੈਂ ਇੱਥੇ ਅੱਜ ਉਹਨਾਂ ਨੂੰ ਜ਼ੋਰ ਪਾ ਕੇ ਕਹਾਂਗਾ, ਇਹ ਨਾ ਕਰੋ ਪੋਲਿਟਿਕਸ, ਸਾਡੇ ਇਹਨਾਂ ਦਲਿਤ ਭਾਈਚਾਰਿਆਂ ਨਾਲ ਖਲੋਵੋ ਔਰ ਉਹਨਾਂ ਨੂੰ ਸਹਾਰਾ ਦਿਓ। ਲੜਾਈ ਝਗੜੇ ਨਾਲ ਕੋਈ ਵੀ ਗੱਲ ਮੁੱਕਦੀ ਨਹੀਂ, ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਕੀ ਉਹਦਾ ਨਾਂ ਹੈ, ਮੈਂ ਤਾਂ ਨਾਂ ਹੀ ਭੁੱਲ ਜਾਣਾ ਮੈਨੂੰ ਤੇ, ਕਿਉਂਕਿ ਪੰਨੂ, I don't care. ਅਸੀਂ ਉੱਥੇ ਜੁੱਤੀ ਤੇ ਉਹਨੂੰ ਰੱਖਨੇ ਆ, ਤੁਸੀਂ ਇੱਥੇ ਸੀਰੀਅਸ ਹੋ ਗਏ ਹੋ ਸਾਰੇ, ਕਿਉਂਕਿ ਭਾਵਨਾ ਹਰਟ ਹੋਈਆਂ, ਕੋਈ ਜ਼ਖਮੀ ਨਹੀਂ ਹੋਇਆ, ਭਾਵਨਾ ਹਰਟ ਹੋਈਆਂ। ਔਰ ਭਾਵਨਾ ਜਿਹੜੀਆਂ ਹਰਟ ਹੁੰਦੀਆਂ ਹਨ, ਉਹ ਜ਼ਖਮ ਤੋਂ ਵੀ ਜ਼ਿਆਦਾ ਹੁੰਦੀਆਂ ਹਨ, ਕਿਉਂਕਿ ਮੈਂ ਸੁਣਿਆ ਇੱਥੇ ਸਾਰਿਆਂ ਨੂੰ ਔਰ ਮੈਂ ਆਪ ਬੜਾ ਇਮੋਸ਼ਨਲ ਹੋ ਗਿਆ। ਇੱਕ ਨੌਜਵਾਨ ਨੇ ਕਿਹਾ ਕਿ ਸਿੱਖ ਭਾਈਚਾਰਾ ਕਿੱਥੇ ਸੀ? ਅਸੀਂ ਯਾਰ ਦਸ ਹਜ਼ਾਰ ਮੀਲ ਫਲਾਈ ਕਰਕੇ ਆਏ ਹਾਂ ਆਪਣੇ ਭਾਈਚਾਰੇ, ਦਲਿਤ ਭਾਈਚਾਰੇ ਨਾਲ ਖਲੋਣ ਵਾਸਤੇ, ਔਰ ਸਾਨੂੰ ਅਸੀਂ ਤੁਹਾਡੇ ਨਾਲ ਖਲੋਤੇ ਹਾਂ। ਜਿਹੜੇ ਵੀ ਜ਼ਰੂਰਤ ਪਵੇ, ਸਿੱਖਸ ਆਫ ਅਮਰੀਕਾ ਤੁਹਾਡੇ ਨਾਲ ਹੈ, ਤੁਹਾਡੇ ਨਾਲ ਖਲੋਏਗਾ, ਜਿੱਥੇ ਹੁਕਮ ਕਰੋਗੇ ਖਲੋਏਗਾ। ਪਰ ਤੁਸੀਂ ਆਪਣੀ ਸ਼ਾਂਤੀ ਬਣਾਈ ਰੱਖਣੀ ਹੈ ਪੰਜਾਬ ਵਿੱਚ। ਅਸ- ਮੈਂ ਤਾਂ ਇਹੀ ਕਹਿ ਸਕਣਾ, ਕਿਉਂਕਿ ਸ਼ਾਂਤੀ ਬੜੀ ਜ਼ਰੂਰੀ ਹੈ। ਉਹ ਭੰਗ ਹੋਣ ਨਾਲ ਸਾਰੇ ਸਮਾਜ ਜਿਹੜਾ ਹੈ, ਉਹ ਫਿਰ ਗਲਤ ਪਾਸੇ ਚਲਾ ਜਾਂਦਾ ਹੈ। ਮੈਂ ਇਤਨਾ ਹੀ ਕਹਿ ਕੇ ਤੁਹਾਡਾ ਸਭ ਦਾ ਧੰਨਵਾਦ ਕਰਨਾ, ਤੁਸੀਂ ਇੱਥੇ ਅੱਜ ਪਹੁੰਚੇ। ਫਿਰ ਕਿਸੇ ਵਕਤ ਮੌਕਾ ਮਿਲਿਆ ਤੇ ਤੁਹਾਡੇ ਨਾਲ ਜ਼ਰੂਰ।
ਬਹੁਜਨ ਸਮਾਜ ਪਾਰਟੀ ਵੱਲੋਂ ਇੱਥੇ ਅਸੀਂ ਕੱਲ੍ਹ ਵੀ ਸਿੱਖ ਵਾਰ ਜੋ ਜਥੇਬੰਦੀ ਸਾਡੇ ਅਮਰੀਕਾ ਤੋਂ ਆਏ ਸੀ, ਕੱਲ੍ਹ ਵੀ ਉਹਨਾਂ ਨੇ ਇੱਥੇ ਬੈਠ ਕੇ ਮੀਟਿੰਗ ਕੀਤੀ ਗਈ ਔਰ ਖਾਸ ਕਰਕੇ ਸਾਡੇ ਸਾਥੀ ਵਰਿੰਦਰ ਸਿੰਘ ਜੀ ਔਰ ਡਾਕਟਰ ਜਸਪ੍ਰੀਤ ਸਿੰਘ ਜੀ, ਜਿਹੜੀ ਇਹਦੀ ਇਸ ਇਸ ਸੰਸਥਾ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਇਸ ਉਪਰਾਲੇ ਦਾ ਅਸੀਂ ਪੂਰੀਆਂ ਸਮਾਜਿਕ ਜਥੇਬੰਦੀਆਂ, ਪੂਰਾ ਸਮਾਜ ਉਹਨਾਂ ਦਾ thanks ਕਰਦਾ ਹੈ। ਔਰ ਅੱਜ ਦੇ ਇਸ ਮੌਕੇ ਤੇ ਆਜ ਸਾਰੇ ਮੀਡੀਆ ਰਾਹੀਂ ਅਸੀਂ ਇਹ ਪੰਜਾਬ ਸਰਕਾਰ ਤੱਕ ਅਪੀਲ ਕਰਨਾ ਚਾਹੁੰਦੇ ਹਾਂ, ਜਿੱਥੇ ਅਮਰੀਕਾ ਤੋਂ ਆ ਕੇ ਸਾਥੀਆਂ ਨੇ ਇਸ ਵੇਲੇ ਸਮਾਜ ਦੀ ਜੋ ਹੱਕ ਵਿੱਚ ਆ ਕੇ ਖੜ੍ਹੇ ਨੇ, ਉਹਦਾ thanks ਕਰਦੇ ਨੇ। ਅਗਰ ਸਰਕਾਰ ਨੇ ਛੱਬੀ ਜਨਵਰੀ ਦੀ ਘਟਨਾ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਸ਼ਾਇਦ ਜੋ ਅੱਜ ਨੰਗਲ ਦੀ ਘਟਨਾ ਵਾਪਰੀ ਹੈ, ਉਹ ਨਾ ਹੁੰਦੀ। ਇਹ ਸਿੱਖ ਸਮਾਜ ਨੂੰ ਦਲਿਤ ਭਾਈਚਾਰਿਆਂ ਨਾਲ ਲੜਾਉਣ ਦੀ ਇੱਕ ਸਾਜ਼ਿਸ਼ ਹੈ, ਪਰ ਅੱਜ ਪ- ਅੰਬੇਡਕਰੀ ਉਸ ਜਿਹੜੇ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਨੂੰ ਆਪਣੀ ਲੜਾਈ ਦਾ ਪਤਾ ਹੈ, ਆਪਣੇ ਦੇਸ਼ ਦਾ ਪਤਾ ਹੈ। ਔਰ ਜਿਹੜੇ ਵਿਦੇਸ਼ ਵਿੱਚ ਬੈਠੇ ਪੰਜਾਬ ਨੂੰ ਤੋੜਨ ਲਈ, ਪੰਜਾਬ 'ਚ ਸਮਾਜ ਨੂੰ ਜਿਹੜਾ ਭਾਈਚਾਰਕ ਸਾਂਝ ਨੂੰ ਤੋੜਨ ਦੀ ਜਿਹੜੀ ਸਾਜ਼ਿਸ਼ ਹੈ, ਪੰਜਾਬ ਦੇ ਲੋਕ ਉਹਨੂੰ ਜਿਹੜੇ ਕਾਮਯਾਬ ਨਹੀਂ ਦੇਣਗੇ। ਔਰ ਅੱਜ ਦੇ ਇਸ ਮੌਕੇ ਤੇ ਸਿੱਖ ਜਥੇਬੰਦੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਉਹਦੇ ਨਾਲ ਸਮੁੱਚੀਆਂ ਦੂਜੀਆਂ ਵੀ ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਸਮਾਜ 'ਤੇ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਡਟ ਕੇ ਗਲਤ ਨੂੰ ਗਲਤ ਕਹਿਣ ਦੀ ਸਮਰੱਥਾ ਚਾਹੀਦੀ ਹੈ ਔਰ ਸਹੀ ਨੂੰ ਸਹੀ ਕਹਿਣ ਦੀ ਸਮਰੱਥਾ ਚਾਹੀਦੀ ਹੈ, ਤਾਂ ਜੋ ਸਮਾਜ ਵਿੱਚ ਏਕਤਾ ਭਾਈਚਾਰੇ ਨੂੰ ਕਾਇਮ ਕੀਤਾ ਜਾ ਸਕੇ।
ਠੀਕ ਹੈ, ਧੰਨਵਾਦ। ਠੀਕ ਹੈ।
ਮੇਰਾ ਨਾਮ ਵਰਿੰਦਰ ਸਿੰਘ, ਮੈਂ coordinator between America and Bharat ਦੇ ਵਿੱਚ ਸਿੱਖਸ ਆਫ ਅਮਰੀਕਾ ਦੇ ਵੱਲੋਂ ਆਇਆ, ਡਾਕਟਰ ਜਸਦੀਪ ਸਿੰਘ ਦੀ ਜੀ ਅਗਵਾਈ ਦੇ ਵਿੱਚ। ਸੋ ਜੋ ਗੁਰਪਤਵੰਤ ਸਿੰਘ ਪੰਨੂ ਨੂੰ ਜੋ ਐਕਸਪੋਜ਼ ਕਰਨ ਵਾਲਾ ਪਹਿਲਾ ਸ਼ਖਸ ਹੈ, ਉਹ ਡਾਕਟਰ ਜਸਦੀਪ ਸਿੰਘ ਜੱਸੀ ਹੈ। ਉਹ ਇਹਨਾਂ ਨੇ ਐਕਸਪੋਜ਼ ਕੀਤਾ ਉਹਨਾਂ ਦੇ ਕਾਰਨਾਮੇ, ਉਹਨਾਂ ਦੇ ਕੰਮ, ਉਹਨਾਂ ਦੀਆਂ ਕਰਤੂਤਾਂ ਕਹਿ ਸਕਦੇ ਹਾਂ ਤੇ ਗੁਰਪਤਵੰਤ ਸਿੰਘ ਪੰਨੂ ਦੀਆਂ, ਕਿ ਕਿੱਦਾਂ ਉਹ ਲੋਕਾਂ ਨੂੰ ਮੈਨੀਪੂਲੇਟ ਕਰਦੇ ਸੀ, ਕਿੱਦਾਂ ਲੋਕਾਂ ਨੂੰ ਧੱਕੇ ਆਪਣੇ ਚੜ੍ਹਾਉਂਦੇ ਸੀ, ਕਿੱਦਾਂ ਲੋਕਾਂ ਨੂੰ ਮਿਸਗਾਈਡ ਕਰਕੇ, ਯੂਜ਼ ਕਰਕੇ ਉਹਨਾਂ ਦੇ ਪੈਸੇ ਦਾ ਵਰਤੋਂ ਕਰਦੇ ਸੀ, ਭੋਲੇ ਭਾਲੇ ਸ਼ਖਸਾਂ ਨੂੰ ਕਿੱਦਾਂ ਉਹ ਆਪਣੇ ਪਿੱਛੇ ਲਗਾਉਂਦੇ ਸੀ। ਇਹ ਐਕਸਪੋਜ਼ ਕਰਨ ਵਾਲੇ ਪਹਿਲੇ ਸ਼ਖਸ ਨੇ ਅਮਰੀਕਾ ਦੇ ਵਿੱਚ ਡਾਕਟਰ ਜਸਦੀਪ ਸਿੰਘ ਜੱਸੀ ਜੀ। ਇਹ ਹਮੇਸ਼ਾ ਉਹਨਾਂ ਬਾਰੇ, ਉਹਨਾਂ ਦੇ ਕਰਤੂਤਾਂ ਬਾਰੇ, ਉਹਨਾਂ ਦੇ ਕੰਮਾਂ ਬਾਰੇ ਐਕਸਪੋਜ਼ ਕਰਦੇ ਰਹਿੰਦੇ ਨੇ, ਸਟਿਲ ਕਰਦੇ ਨੇ। ਇਹਨਾਂ ਦਾ ਵੀਕਲੀ ਪ੍ਰੋਗਰਾਮ ਆਉਂਦਾ, ਹਰ ਹਫਤੇ ਇਹ ਦੱਸਦੇ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਕਿੱਥੇ, ਕਿੱਦਾਂ ਤੇ ਕਿਵੇਂ। ਇਹ ਤਿੰਨ ਚੀਜ਼ਾਂ ਹੁੰਦੀਆਂ, ਕਿੱਦਾਂ, ਕਿਵੇਂ ਤੇ ਕਿੱਥੇ। ਤੇ ਉਹ ਸੋ ਉਹਨਾਂ ਨੂੰ ਸਾਰੇ ਐਕਸਪੋਜ਼ ਕਰਦੇ ਨੇ, ਪੈਸੇ ਦਾ ਵਰਤੋਂ ਕਿੱਦਾਂ ਕਰਦੇ ਨੇ ਉਹਨਾਂ ਦੇ ਪਿੱਛੇ ਜਾ ਕੇ। ਇਹਨਾਂ ਦੀ ਬਹੁਤ ਵੱਡੀ ਟੀਮ ਹੈ, ਇਹਨਾਂ ਦਾ ਬਹੁਤ ਵੱਡਾ ਇੱਕ ਐਨਾਲਿਸਟ ਹੈ, ਇਹ ਐਕਸਪੀਰੀਅੰਸ ਗਾਈਡੈਂਸ ਹੈ, ਇਹਨਾਂ ਦੇ ਪਿੱਛੇ ਐਕਸਪੀਰੀਅੰਸ ਹੈ ਬਹੁਤ ਵੱਡੇ। ਸੋ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਗੁਰਪਤਵੰਤ ਸਿੰਘ ਪੰਨੂ ਵੱਲੋਂ। ਪਹਿਲੇ ਤੇ ਗੱਲ, ਉਹ ਸਿੱਖ ਨਹੀਂ ਹੈਗੇ। ਦਾੜ੍ਹੀ ਮੁੱਛ ਰੱਖਣ ਦੇ ਨਾਲ, ਉੱਤੇ ਪਟਕਾ ਬੰਨ੍ਹਣ ਕੇ ਨਾਲ ਸਿੱਖ ਨਹੀਂ ਬਣ ਜਾਂਦੇ। ਸਿੱਖ ਬੰਦਾ ਬੰਦੇ ਦੀ ਸੋਚ ਦੇ ਨਾਲ, ਚੰਗੀ ਸੋਚ ਦੇ ਨਾਲ। ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਸਾਰਿਆਂ ਨੂੰ, ਧਰਮਾਂ ਨੂੰ ਇੱਕ ਸਟੇਜ ਤੇ, ਇੱਕ ਜਗ੍ਹਾ ਤੇ ਖੜ੍ਹਨਾ। ਅੱਜ ਇੱਥੇ ਹਿੰਦੂ ਵੀ ਖੜ੍ਹੇ ਨੇ, ਮੁਸਲਿਮ ਵੀ ਖੜ੍ਹੇ ਨੇ, ਸਿੱਖ ਵੀ ਖੜ੍ਹੇ ਨੇ। ਇਹ ਆ ਆ ਹੈ ਸਿੱਖ, ਇਹ ਸਿੱਖੀ ਹੈ, ਇਹ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈਗਾ ਜਿਹਨੂੰ ਅਸੀਂ ਲੈ ਕੇ ਚੱਲਦੇ ਹਾਂ। ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ, ਗੁਰਪਤਵੰਤ ਸਿੰਘ ਪੰਨੂ ਤੋਂ ਕੋਈ ਘਬਰਾਉਣ ਦੀ ਲੋੜ ਨਹੀਂ। ਜੋ ਵਰਸਤੇ ਹੈ ਉਹ ਦੱਸਦੇ ਨਹੀਂ ਹੁੰਦੇ, ਠੀਕ ਹੈ। ਇਹ ਡਰਾਉਣ ਵਾਲੀ ਗੱਲ ਹੈ, ਇਹ ਡਰਾਉਂਦੇ ਨੇ ਲੋਕਾਂ ਨੂੰ, ਉਹ ਡਰਾ ਕੇ ਲੜਾਈ ਪਾਉਂਦੇ ਨੇ। ਘਬਰਾਉਣ ਵਾਲੀ ਕੋਈ ਗੱਲ ਨਹੀਂ। ਪੰਜਾਬ ਦੇ ਲੋਕਾਂ ਨੂੰ ਇਹੀ ਕਹਾਂਗੇ, ਅਸੀਂ ਅਮਰੀਕਾ ਤੋਂ ਆਏ ਹਾਂ, ਡਾਕਟਰ ਸਿੰਘ ਜਸਦੀਪ ਸਿੰਘ ਜੱਸੀ ਆਏ ਨੇ, ਕਮਲਜੀਤ ਸਿੰਘ ਸੋਨੀ ਆਏ ਨੇ, ਅਸੀਂ ਠੰਡੀ ਜੱਫੀ ਪਾਉਣ ਆਏ ਹਾਂ ਔਰ ਦਲਿਤ ਭਰਾਵਾਂ ਨੂੰ ਠੰਡ ਪਾਉਣ ਆਏ ਹਾਂ। ਅਸੀਂ ਨਾਲ ਆ ਤੁਹਾਡੇ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ।
ਠੀਕ।
ਸਰ, ਲੱਗਦਾ ਨਹੀਂ ਐਸੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ?
ਹਾਂਜੀ,
ਸਰ।
ਇਹ ਦੋਸ਼ੀ ਨੂੰ ਸਖਤ ਤੋਂ ਸਖਤ।
ਸਖਤ ਸਜ਼ਾ ਹੋਣੀ ਚਾਹੀਦੀ।
ਸ ਸਜ਼ਾ ਹੋਣੀ ਚਾਹੀਦੀ ਹੈ। ਇਹ ਕਿਸੇ ਦੇ ਪੁਤਲੇ ਜਾਂ ਕਿਸੇ ਦੀ ਮੂਰਤੀ ਭੰਨਣੀ, ਗੁਰੂਆਂ ਪੀਰਾਂ ਫਕੀਰਾਂ ਦੀ ਮੂਰਤੀ ਭੰਨਣੀ, ਇਹਦੀ ਸਜ਼ਾ ਇੱਕ ਮੁਰਦੇ ਨੂੰ, ਬੰਦੇ ਨੂੰ ਮਾਰਨ ਦੇ ਬਰਾਬਰ ਹੁੰਦੀ ਹੈ।
ਠੀਕ ਹੈ ਸਰ, thank you.
ਜੀ, ਧੰਨਵਾਦ ਜੀ।
ਠੀਕ, thank you sir.
ਸਭ ਤੋਂ ਪਹਿਲਾਂ ਤਾਂ ਅਸੀਂ ਵਿਸ਼ੇਸ਼ ਤੌਰ ਤੇ ਸਿੱਖਸ ਆਫ ਅਮਰੀਕਾ ਜਿੰਨੀ ਵੀ ਟੀਮ ਸੱਤ ਸਮੁੰਦਰ ਪਾਰ ਤੋਂ ਆਪਣਾ ਦੁੱਖ ਲੈ ਕੇ, ਜਿਸ ਨੂੰ ਕਿਉਂਕਿ ਸਿੱਖੀ ਜਿਹੜੀ ਆ ਉਹਦੇ 'ਚ ਨੜਿਨਵੇਂ ਪਰਸੈਂਟ ਦਲਿਤ ਜਿਹੜੇ ਨੇ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਧਰਮ ਆ। ਔਰ ਉਹਨਾਂ ਨੇ ਫੀਲ ਕੀਤਾ ਕਿ ਪੰਜਾਬ ਦੀ ਧਰਤੀ ਤੇ ਲਗਭਗ ਅੱਸੀ ਪਰਸੈਂਟ ਦਲਿਤ ਜਿਹੜਾ ਵਾ ਉਹ ਬੈਠਾ ਵਾ, ਔਰ ਅੱਸੀ ਪਰਸੈਂਟ ਦਲਿਤ ਦੇ ਮਹਾਨਾਇਕ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ, ਔਰ ਉਹ ਕਦੀ ਬਰਦਾਸ਼ਤ ਨਹੀਂ ਕਰਨਗੇ ਕਿ ਕੋਈ ਆਦਮੀ ਅਮਰੀਕਾ 'ਚ ਬੈਠ ਕੇ ਬਾਬਾ ਸਾਹਿਬ ਦੇ ਸ/ਟੈ/ਚੂ ਨੂੰ ਤੋੜਨ ਦੀਆਂ ਗੱਲਾਂ ਕਰੇ। ਜਿੱਥੇ ਅਸੀਂ ਉਹਦੀ ਨਿਖੇਧੀ ਕੀਤੀ ਆ, ਉੱਥੇ ਆਪਣੇ ਬਹੁਤ ਹੀ ਸਤਿਕਾਰਯੋਗ ਸੱਤ ਸਮੁੰਦਰ ਪਾਰ ਤੋਂ ਜੋ ਜੱਸੀ ਜੀ ਔਰ ਉਹਨਾਂ ਦੀ ਸਾਰੀ ਜਿਹੜੀ ਟੀਮ ਆ ਇੱਥੇ ਆਈ ਆ, ਉਹਨਾਂ ਦਾ thanks ਕਰਦੇ ਹਾਂ ਕਿ ਉਹਨਾਂ ਨੇ ਖੁਦ ਪੰਨੂ ਨੂੰ ਇੱਕ ਉਹ ਆਦਮੀ ਤੁਹਾਡੇ ਸਾਹਮਣੇ ਡਿਕਲੇਅਰ ਕੀਤਾ ਜਿਹੜਾ ਕਿ ਫਰਾਡ ਆ, ਔਰ ਐਸੇ ਫਰਾਡ ਆਦਮੀ ਦੇ ਮਗਰ ਕਲੀਅਰ ਉਹਨਾਂ ਨੇ ਕਰ ਦਿੱਤਾ ਕਿ ਜਿਹੜੇ ਸਿੱਖ ਜਥੇਬੰਦੀਆਂ ਵਾ ਜਾਂ ਸਾਡੇ ਸਿੱਖ ਭਰਾ ਜਿਹੜੇ ਨੇ, ਉਹ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਆ। ਬਾਕੀ ਤੁਹਾਡੇ ਸਾਹਮਣੇ ਆ, ਚੌਦਾਂ ਅਪ੍ਰੈਲ ਆ ਗਈ ਆ, ਅੱਜ ਗਿਆਰਾਂ ਹੋ ਗਈ, ਤਿੰਨ ਦਿਨ ਰਹਿ ਗਏ ਨੇ, ਔਰ ਪੰਜਾਬ ਦੀ ਧਰਤੀ ਤੇ ਅਸੀਂ ਦੇਖ ਲਾਂਗੇ ਕਿ ਕਿਹੜਾ ਆਦਮੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸ/ਟੈਚੂ ਨੂੰ ਤੋੜਦਾ ਵਾ। ਤੋ ਇੱਦਾਂ ਦੀ ਸੋਚ ਜਿਹੜੀ ਆ ਇਹ ਲੈ ਕੇ ਆਏ, ਅਸੀਂ ਇਹਨਾਂ ਦਾ thanks ਕਰਦੇ ਹਾਂ। ਔਰ ਅਸੀਂ ਵੀ ਜਿੰਨੇ ਦਲਿਤ ਜਥੇਬੰਦੀਆਂ ਇੱਥੇ ਆਗੂ ਸਾਹਿਬਾਨ ਬੈਠੇ ਨੇ, ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਗੁਰੂ ਸਾਹਿਬਾਨ ਨੇ ਦਲਿਤ ਸਮਾਜ ਦੇ ਲਈ ਪ੍ਰੇਰਨਾ ਸਰੋਤ ਗੱਲਾਂ ਕਹੀਆਂ, ਸਿੱਖਿਆਵਾਂ ਦਿੱਤੀਆਂ ਵਾ, ਉਹ ਹਮੇਸ਼ਾ ਦਲਿਤ ਸਮਾਜ ਉਹਨਾਂ ਦਾ ਸਨਮਾਨ ਕਰਦਾ ਵਾ, ਰਹਿਬਰ ਮੰਨਦਾ, ਗੁਰੂ ਮੰਨਦਾ ਵਾ। ਇਸ ਕਰਕੇ ਕੁਝ ਲੋਕ ਕਹਿਣ, ਇੱਕ ਬੰਦਾ ਉੱਠ ਕੇ ਜੇ ਮਤਲਬ ਆਪਸ ਵਿੱਚ ਦਲਿਤ ਔਰ ਸਿੱਖ ਦੇ ਅੰਦਰ ਲੜਾਈ ਪਾਉਣ ਦੀ ਕੋਸ਼ਿਸ਼ ਕਰੇ, ਤਾਂ ਸ਼ਾਇਦ ਪੰਜਾਬ ਦੀ ਧਰਤੀ ਤੇ ਕਦੀ ਇਹ ਬਰਦਾਸ਼ਤ ਨਾ ਹੋਣਾ ਵਾ, ਨਾ ਇੱਦਾਂ ਦੀ ਕਦੀ ਕਿਸੇ ਨੇ ਮੰਨਣੀ ਗੱਲ ਆ, ਤੇ ਨਾ ਹੀ ਉਹ ਪਹਿਲਾਂ ਪਹਿਲਾਂ ਵੀ ਬਹੁਤ ਸਾਰੀਆਂ ਕੀਤੀਆਂ ਗਈਆਂ। ਮੈਂ ਇਹ ਵੀ ਕਹਿ ਸਕਦਾ ਵਾਂ ਕਿ ਪਿਛਲੇ ਦਿਨੀ ਇੱਦਾਂ ਵੀ ਹੋਇਆ ਵੀ ਸਿੱਖ ਨੂੰ ਹਿੰਦੂ ਨਾਲ ਲੜਾ ਦਿੱਤਾ ਜਾਵੇ, ਸਿੱਖ ਨੂੰ ਮੁਸਲਮਾਨ ਨਾਲ ਲੜਾਇਆ ਜਾਵੇ, ਸਿੱਖ ਨੂੰ ਕ੍ਰਿਸਚਨ ਨਾਲ ਲੜਾਇਆ ਜਾਵੇ। ਜਦੋਂ ਇਹ ਚੀਜ਼ਾਂ ਨਹੀਂ ਹੋਈਆਂ, ਉਹਨਾਂ ਨੇ ਦੇਖਿਆ ਕਿ ਹੁਣ ਯਾਰ ਆਹ ਚੀਜ਼ ਜਿਹੜੀ ਆ ਫੋਰਥ, ਮਤਲਬ ਸਿੱਖ ਨੂੰ ਦਲਿਤ ਨਾਲ ਲੜਾਇਆ ਜਾਵੇ, ਤੇ ਦਲਿਤ ਤਾਂ ਬਹੁਤ ਜ਼ਿਆਦਾ ਹੁਣ ਸਿਆਣਾ ਹੋ ਚੁੱਕਾ, ਪੜ੍ਹ ਲਿਖ ਗਿਆ ਵਾ, ਉਹ ਚੰਗੀ ਤਰ੍ਹਾਂ ਸਮਝਦਾ ਵਾ ਕਿ ਕਿਹੜੀ ਗੱਲ ਸਹੀ ਆ, ਕਿਹੜੀ ਗੱਲ ਗਲਤ ਆ। ਇਸ ਕਰਕੇ ਚੌਦਾਂ ਅਪ੍ਰੈਲ ਨੂੰ ਮੈਂ ਤਮਾਮ ਸਿੱਖ ਜਿਹੜੀਆਂ ਜਥੇਬੰਦੀਆਂ ਵਾ ਉਹਨਾਂ ਨੂੰ ਵੀ ਨਿਵੇਦਨ ਕਰਨਾ ਚਾਹੁੰਦਾ ਵਾਂ ਕਿ ਉਹ ਵੱਡੇ ਤਾਦਾਦ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਜਿੱਥੇ ਪ੍ਰੋਗਰਾਮਸ ਹੋ ਰਹੇ ਨੇ ਉਹਨਾਂ 'ਚ ਸ਼ਮੂਲੀਅਤ ਕਰਨ, ਕਿ ਤਾਂ ਕਿ ਪੰਜਾਬ ਦਾ ਜਿਹੜਾ ਦੇਸ਼ ਦਾ ਦਲਿਤ ਆ ਉਹਨੂੰ ਮਹਿਸੂਸ ਹੋਵੇ ਕਿ ਇੱਕ ਆਦਮੀ ਦੇ ਕਹਿਣ ਤੇ ਸਾਰਾ ਸਿੱਖੀਜ਼ਮ ਜਿਹੜਾ ਵਾ ਉਹ ਉਹਦੇ ਨਾਲ ਸਹਿਮਤ ਨਹੀਂ ਹੈ, ਬਲਕਿ ਦਲਿਤ ਸਮਾਜ ਦੇ ਨਾਲ ਖੜਾ ਵਾ।
ਤੁਹਾਡੇ ਵੱਲੋਂ ਕੋਈ ਬਾਹਰ ਮੈਸੇਜ ਦੇਣਾ ਹੋਵੇ ਇਹਨਾਂ ਨੂੰ, ਬਾਹਰ ਜਿਹੜੇ ਸਿੱਖ ਬੈਠੇ ਆ?
ਬਸ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਤੁਸੀਂ ਇੱਥੇ ਆਏ ਹੋ, ਇੱਦਾਂ ਦੀ ਸੋਚ ਜਿਹੜੀ ਤੁਹਾਡੀ ਸਾਨੂੰ ਦੇਖਣ ਨੂੰ ਮਿਲੀ ਆ, ਉਸ ਨੂੰ ਅਮਰੀਕਾ ਦੇ ਵਿੱਚ ਵੀ ਜਾਂ ਬਾਕੀ ਕੰਟਰੀ ਦੇ ਵਿੱਚ ਵੀ ਰੈਗੂਲਰ ਹੀ ਰੱਖੋ। ਜਿੰਨੇ ਵੀ ਸਾਡੇ ਮਹਾਂਪੁਰਸ਼ ਆ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਜਦੋਂ ਆਉਂਦਾ ਵਾ, ਇਹ ਉਦੋਂ ਵੀ ਸ਼ਮੂਲੀਅਤ ਕਰਿਆ ਕਰਨ ਉੱਥੇ।
ਗੁਰੂ ਰਵਿਦਾਸ ਜੀ ਮਹਾਰਾਜ ਦਾ ਪਾਵਨ ਪਰਵ ਜਦੋਂ ਆਉਂਦਾ ਵਾ, ਇਹ ਉੱਥੇ ਵੀ ਸ਼ਮੂਲੀਅਤ ਕਰਨ ਕਰ, ਕਿਉਂਕਿ ਜਿੱਦਾਂ ਅਸੀਂ ਸਾਰੇ ਲੋਕ ਰਲ ਕੇ ਗੁਰੂ ਨਾਨਕ ਸਾਹਿਬ ਅ, ਸੱਚੇ ਪਾਤਸ਼ਾਹ ਦਾ ਪਰਵ ਮਨਾਉਂਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਵ ਮਨਾਉਂਦੇ ਹਾਂ, ਕਿਉਂਕਿ ਅਸੀਂ ਸਾਰੇ ਲੋਕ ਜਿਹੜੇ ਨੇ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਬਣਾ ਕੇ ਰੱਖਦੇ ਹਾਂ।
ਦਾਨਾ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕਿ ਜਿਹੜੇ ਸ- ਆਪਾਂ ਲੋਕ ਬਾਹਰ ਵੀ ਬੈਠੇ ਹੋਏ ਨੇ, ਬਾਹਰ ਰਹਿ ਕੇ ਵੀ ਇੱਥੇ ਦਾ ਸੋਚਦੇ ਹੈਗੇ ਨੇ, ਉਹਨਾਂ ਬਾਰੇ ਕੀ ਕਹਿਣਾ?
ਬਹੁਤ ਵਧੀਆ, ਮੈਂ ਉਹਨਾਂ ਦਾ thanks ਕਰਦਾ। ਉਹ ਸਾਰੀਆਂ ਅ, ਦਲਿਤ ਜਥੇਬੰਦੀਆਂ ਜਿਹੜੀਆਂ ਇੱਥੇ ਬੈਠੀਆਂ, ਜਿਹਨਾਂ ਦੇ ਤਮਾਮ ਸਾਰੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਨੇ, ਉਹ ਸੱਤ ਸਮੁੰਦਰ ਪਾਰ ਜਿੰਨੇ ਵੀ ਅ, ਬਾਹਰ ਬੈਠੇ ਨੇ ਔਰ ਦਰਦ ਲੈ ਕੇ ਬੈਠੇ ਪੰਜਾਬ ਦੇ ਲਈ, ਉਹਨਾਂ ਦਾ ਬਹੁਤ ਬਹੁਤ thanks ਕਰਦੇ ਔਰ ਹਮੇਸ਼ਾ ਹੀ ਕਰਦੇ ਰਵਾਂਗੇ, ਕਿਉਂਕਿ ਇਹ ਅਲੱਗ ਗੱਲ ਆ ਕਿ ਉਹ ਮਤਲਬ ਆਪ ਡਿਵੈਲਪ ਹੋ ਗਏ ਨੇ, ਉਹਨਾਂ ਨੇ ਆਪਣੇ ਕਾਰੋਬਾਰ ਡਿਵੈਲਪ ਕਰ ਲਏ ਨੇ, ਆਪਣੇ ਬੱਚੇ ਡਿਵੈਲਪ ਕਰ ਲਏ ਨੇ, ਲੇਕਿਨ ਪੰਜਾਬ ਦਾ ਦਰਦ ਜਿਹੜਾ, ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਆ, ਭਾਈਚਾਰਕ ਸਾਂਝ ਜਿਹੜੀ ਆ, ਅਜੇ ਵੀ ਆਪਣੇ ਅੰਦਰ ਬਰਾਕ ਬਰਕਰਾਰ ਰੱਖੀ ਹੋਈ ਨਹੀਂ।
ਜੀ।
ਉਹਦੇ ਲਈ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, thanks ਕਰਦੇ ਹਾਂ ਉਹਨਾਂ ਦਾ।
ਠੀਕ ਹੈ, ਧੰਨਵਾਦ।
Thank you very much.